ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਜੀ। ਦੋਹਰਾ। ਨਮਸਕਾਰ ਸ੍ਰੀ ਖੜਗ ਕੋ, ਕਰੋ ਸੁਹਿਤ ਚਿਤ ਲਾਇ, ਪੂਰਨ ਕਰੋ ਗ੍ਰੰਥ ਹੈ, ਤੁਮ ਕਰੋ ਸਹਾਇ। ਤ੍ਰਿਭੰਗੀ ਸੰਤ ਸ੍ਰੀ ਅਕਾਲ ਜੀ ਕੀ ਉਸਤਤ। ਖਗ ਖੰਡ ਬਿਹੰਡੰ ਖਲ ਦਲ ਖੰਡੰ ਅਤਰਣ ਮੰਡੰ ਬਰਬੰਡੰ ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਸੁਖ ਸੰਤਾਂ ਕਰਣੰ ਦੁਰਮਤ ਦਰਣੰ ਕਿਲਬਿਖ ਹਰਣੰ ਅਸ ਸਰਣੰ।
ਬਾਨ
ਜੈ ਜੈ ਜਗ ਕਾਰੰ ਸ੍ਰੇਸ਼ਟ
ਵਾਰੰ ਮਮ ਪ੍ਰਤਪਾਰੰ।
ਜੈ ਤੇ ਤੁਮ ਸਵਈਆ। ਰੋਗਨ ਤੇ
ਹਰ ਸੋਗਨ ਤੇ ਜਲ
ਜੋਗਨ ਤੇ ਬਾਹੁ
ਪੰਖ ਬਚਾਵੈ।
ਸ਼ਸਤਰ ਅਨੇਕ ਚਲਾਵਤ ਘਾਵਤ, ਤਉ ਤਨ ਏਕ ਨ ਲਾਗਨ ਰਾਖਤ ਹੈ ਆਪਨ ਪਾਪ ਸੰਭੂ ਨ ਭੇਟ ਨ ਔਰ ਕੀ ਬਾਤ ਕਹਾਂ ਕਹਤ ਸਸ
ਪਾਵੈ। ਕਰ ਦੇ ਕਰ, ਪਾਵੈ। ਭੇਟ ਹੀ ਕੇ ਪਟ ਵਿੱਚ ਬਚਾਉ।
ਸਵਈਆ। ਪਾਹਿ ਗਏ ਜਬ ਤੇ ਤੁਮਰੇ, ਤੇ ਕੋਊ ਆਂਖ ਤਰੇ ਨਹੀਂ ਆਨਿਓ।
ਤਬ
ਰਾਮ ਰਹੀਮ ਪੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ।
ਕੁਰਾਨ,
ਸਿਮਰਤ ਸ਼ਾਸਤਰ ਵੇਦ ਸਭ ਬਹੁ ਭੇਦ ਕਹੈ ਹਮ ਏਕ ਸ੍ਰੀ ਅਸਿਪਾਨ ਕਿਰਪਾ ਤੁਮਰੀ ਮੈਂ ਨ ਕਹਿਓ ਸਭ ਤੋਹਿ ਬਖਾਨਿਓ।
ਨ ਜਾਣਿਓ। ਕਰ, ਦੋਹਰਾ।
ਦੋਹਰਾ। ਸਗਲ ਦਵਾਰ ਕਉ ਛਾੜ ਕੇ ਗਹਿਓ ਤੁਹਾਰੋ ਬਾਂਹ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਦੁਆਰ,
ਵਾਹਿਗੁਰੂ ਜੀ। ਧਨਾਸਰੀ ਮਹੱਲਾ ਪਹਿਲਾ। ਆਰਤੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਰਵਿ ਚੰਦ ਦੀਪਕ ਬਨੇ, ਗਗਨ ਮੈਂ ਥਾਲ ਰਵਿ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਵਾਹਿਗੁਰੂ। ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਧੂਪ ਮਲ ਆਨ ਲੋ ਪਵਨ ਚਵਰੋ ਕਰੇ। ਸਗਲ ਬਨਰਾਇ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਅਨਹਦ ਸ਼ਬਦ ਵਾਜੰਤ ਭੇਰੀ, ਕੈਸੀ ਆਰਤੀ ਹੋਏ।
ਆਰਤੀ।
ਸਹਸ ਤਵ ਨੈਣ ਨਾਨਾ ਨੈਣ ਹੈ ਸਹਸ ਤਵ ਨੈਣ ਨਾਨਾ ਨੈਣ ਹੈ ਸਹਸ ਮੂਰਤ ਨਾਨਾ ਏਕ ਤੋਹੀ, ਸਹਸ ਪਦ ਬਿਮਲ ਨਾਨਾ ਏਕ ਪਦ ਗੰਧ ਬਿਨ।
ਤੋਹਿ ਕਉ, ਤੋਹਿ ਕਉ।
ਸਹਸ ਤਵ ਗੰਧ ਏਵ ਚਾਲਤ ਮੋਹਿ। ਕੈਸੀ ਆਰਤੀ ਹੋਏ। ਸਭ ਮਹਿ ਜੋਤ ਜੋਤ ਹੈ ਸੋਇ। ਵਾਹਿਗੁਰੂ।
ਸਭ ਮਹਿ
ਜੋਤ ਜੋਤ ਹੈ ਸੋਇ। ਤਿਸ ਕੈ ਚਾਨਣ ਸਭ ਮਹਿ ਚਾਨਣ ਹੋਇ। ਗੁਰ ਸਾਖੀ ਜੋਤ ਪ੍ਰਗਟ ਹੋਇ। ਗੁਰ ਸਾਖੀ ਜੋਤ ਪ੍ਰਗਟ ਹੋਇ। ਜੋ ਤਿਸ ਭਾਵੈ ਸੋ ਆਰਤੀ ਹੋਇ। ਕੈਸੀ ਆਰਤੀ ਹੋਇ। ਹਰ ਚਰਨ ਕਵਲ ਮਕਰੰਦ
ਲੋਭਿਤ।
ਹਰ ਚਰਨ ਕਵਲ ਮਕਰੰਦ ਮਨੋ ਅਨਦਿਨ ਮੋਹਿ ਆਹੀ ਪਿਆਸਾ।
ਲੋਭਿਤ।
ਕਿਰਪਾ ਜਲ ਦੇਹਿ ਨਾਨਕ
ਸਾਰੰਗ ਕਉ।
ਕਿਰਪਾ ਜਲ ਦੇਹਿ ਨਾਨਕ ਸਾਰੰਗ ਹੋਇ ਜਾਤੇ ਤੇਰੇ ਨਾਮ ਵਾਸਾ।
ਕਉ।
ਵਾਹਿਗੁਰੂ ਹੋਇ ਜਾਤੇ
ਤੇਰੇ ਨਾਮ ਵਾਸਾ।
ਕੈਸੀ ਆਰਤੀ ਹੋਇ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਹਰ ਕੇ ਨਾਮ ਬਿਨ ਝੂਠ ਸਗਲ ਪਸਾਰੇ। ਨਾਮ ਬਿਨ
ਝੂਠ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ। ਹਰ ਕੇ ਨਾਮ ਤੇਰੋ ਆਸਨੋ, ਨਾਮ ਤੇਰੋ ਨਾਮ ਤੇਰੋ ਆਸਨੋ, ਨਾਮ ਤੇਰੋ ਨਾਮ ਤੇਰਾ ਕੇਸਰੋ ਲੈ ਛੁਟਕਾਰੇ।
ਉਰਸਾ। ਉਰਸਾ।
ਨਾਮ ਤੇਰਾ ਕੇਸਰੋ ਲੈ ਛੁਟਕਾਰੇ। ਨਾਮ ਤੇਰਾ
ਅੰਬਲਾ, ਨਾਮ ਤੇਰੋ ਚੰਦਨੋ।
ਨਾਮ ਤੇਰਾ ਅੰਬਲਾ, ਨਾਮ ਤੇਰੋ
ਚੰਦਨੋ।
ਕਸ ਜਪੇ ਨਾਮ ਲੈ ਤੁਝੇ ਕੋ ਚਾਰੇ। ਕਸ ਜਪੇ ਨਾਮ ਲੈ ਤੁਝੇ ਕੋ ਚਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਹਰ ਕੇ ਨਾਮ ਤੇਰਾ ਦੀਵਾ, ਨਾਮ ਤੇਰੋ ਨਾਮ ਤੇਰਾ ਦੀਵਾ, ਨਾਮ ਤੇਰੋ ਨਾਮ ਤੇਰੋ ਤੇਲ ਲੈ ਮਾਹਿ ਪਸਾਰੇ।
ਬਾਤੀ। ਬਾਤੀ।
ਨਾਮ ਤੇਰੋ ਤੇਲ ਲੈ
ਮਾਹਿ ਪਸਾਰੇ।
ਨਾਮ ਤੇਰੇ ਕੀ ਜੋਤ ਲਗਾਏ। ਨਾਮ ਤੇਰੇ ਕੀ ਜੋਤ ਲਗਾਏ। ਭਇਓ ਉਜਿਆਰ ਭਵਨ ਸਗਲਾਰੇ। ਭਇਓ ਉਜਿਆਰ ਭਵਨ ਸਗਲਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਹਰ ਕੇ ਨਾਮ ਤੇਰੋ ਤਾਗਾ, ਨਾਮ
ਫੁੱਲ ਮਾਲਾ।
ਨਾਮ ਤੇਰੋ ਤਾਗਾ ਨਾਮ ਫੁੱਲ ਮਾਲਾ।
ਭਾਰ 18
ਸਗਲ ਜੁਠਾਰੇ, ਭਾਰ 18
ਸਗਲ ਜੁਠਾਰੇ।
ਤੇਰੋ ਕੀਆ ਤੁਝੇ ਕਿਆ ਤੇਰੋ ਕੀਆ ਤੁਝੇ ਕਿਆ
ਅਰਪੋ, ਅਰਪੋ।
ਨਾਮ ਤੇਰਾ ਤੂੰ ਹੀ ਚਵਰ ਢੁਲਾਰੇ, ਨਾਮ ਤੇਰਾ ਤੂੰ ਹੀ ਚਵਰ ਢੁਲਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਹਰ ਕੇ 10 8 68 ਚਾਰੇ 10 8 68 ਚਾਰੇ ਖਾਣੇ।
ਖਾਣੇ,
ਇਹ ਵਰਤਨ ਹੈ ਸਗਲ ਸੰਸਾਰ, ਇਹ ਵਰਤਨ ਹੈ ਸਗਲ
ਸੰਸਾਰ।
ਕਹਿ ਰਵਿਦਾਸ ਨਾਮ ਤੇਰੋ ਆਰਤੀ, ਕਹਿ ਰਵਿਦਾਸ ਨਾਮ ਤੇਰੋ ਆਰਤੀ। ਸਤਨਾਮ ਹੈ ਹਰ ਭੋਗ ਤੁਹਾਰੇ, ਸਤਨਾਮ ਹੈ ਹਰ ਭੋਗ ਤੁਹਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਹਰ ਕੇ ਧੂਪ ਦੀਪ
ਕ੍ਰਿਤ ਸਾਜ ਆਰਤੀ,
ਧੂਪ ਦੀਪ ਕ੍ਰਿਤ ਸਾਜ ਆਰਤੀ। ਵਾਰਨ ਜਾਉ ਕਮਲਾਪਤੀ, ਵਾਰਨ ਜਾਉ ਕਮਲਾਪਤੀ। ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ। ਊਤਮ ਦੀਅਰਾ ਨਿਰਮਲ ਊਤਮ ਦੀਅਰਾ ਨਿਰਮਲ ਬਾਤੀ।
ਬਾਤੀ,
ਤੂੰ ਹੀ ਨਿਰੰਜਨ ਕਮਲਾਪਤੀ, ਤੂੰ ਹੀ ਨਿਰੰਜਨ ਕਮਲਾਪਤੀ।
ਪਾਤੀ।
ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ। ਰਾਮ ਭਗਤ ਰਾਮਾਨੰਦ ਰਾਮ ਭਗਤ ਰਾਮਾਨੰਦ ਜਾਣੈ।
ਜਾਣੈ,
ਪੂਰਨ ਪਰਮਾਨੰਦ
ਬਖਾਨੈ,
ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਭਇ ਧਾਰ ਗੋਬਿੰਦ,
ਮਦਨ ਮੂਰਤ ਭਇ ਧਾਰ ਗੋਬਿੰਦ।
ਸੈਣ ਭਣੈ ਭਜ ਪਰਮਾਨੰਦ, ਸੈਣ ਭਜ ਪਰਮਾਨੰਦ।
ਭਣੈ
ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ। ਸੁਨ ਸੰਧਿਆ ਤੇਰੀ ਦੇਵ ਦਿਵਾਕਰ, ਸੁਨ ਸੰਧਿਆ ਤੇਰੀ ਦੇਵ ਦਿਵਾਕਰ। ਅਧਪਤ ਆਦ ਸਮਾਈ, ਵਾਹਿਗੁਰੂ ਅਧਪਤ ਆਦ ਸਮਾਈ। ਵਾਹਿਗੁਰੂ ਸੇਧ ਸਮਾਧ ਅੰਤ ਨਹੀਂ ਸੇਧ ਸਮਾਧ ਅੰਤ ਨਹੀਂ ਲਾਗ ਰਹੇ ਸ਼ਰਣਾਈ, ਵਾਹਿਗੁਰੂ ਲਾਗ ਰਹੇ ਸ਼ਰਣਾਈ।
ਪਾਇਆ, ਪਾਇਆ।
ਵਾਹਿਗੁਰੂ ਲੇਹੁ ਆਰਤੀ ਪੁਰਖ ਨਿਰੰਜਨ। ਸਤਿਗੁਰ ਪੂਜੋ ਠਾਢਾ ਬ੍ਰਹਮ ਨਿਗਮ ਵਿਚਾਰੇ, ਠਾਢਾ ਬ੍ਰਹਮ ਨਿਗਮ ਵਿਚਾਰੇ। ਅਲਖ ਨਾ ਲਖਿਆ ਜਾਇ, ਵਾਹਿਗੁਰੂ ਅਲਖ ਨਾ ਲਖਿਆ
ਜਾਇ।
ਵਾਹਿਗੁਰੂ ਲੇਹੁ ਆਰਤੀ ਪੁਰਖ ਨਿਰੰਜਨ। ਸਤਿਗੁਰ ਪੂਜੋ ਤਤ ਤੇਲ ਨਾਮ ਕੀਆ ਤਤ ਤੇਲ
ਬਾਤੀ, ਨਾਮ ਕੀਆ ਬਾਤੀ।
ਦੀਪਕ ਦੇਹ ਉਜਿਆਰਾ, ਵਾਹਿਗੁਰੂ ਦੀਪਕ ਦੇਹ ਉਜਿਆਰਾ।
ਵਾਹਿਗੁਰੂ
ਜੋਤ ਲਾਏ ਜਗਦੀਸ਼ ਜਗਾਇਆ, ਜੋਤ ਲਾਏ ਜਗਦੀਸ਼ ਜਗਾਇਆ। ਬੂਝੈ ਬੂਝਣਹਾਰਾ, ਵਾਹਿਗੁਰੂ ਬੂਝੈ ਬੂਝਣਹਾਰਾ। ਵਾਹਿਗੁਰੂ ਲੇਹੁ ਆਰਤੀ ਪੁਰਖ ਨਿਰੰਜਨ। ਸਤਿਗੁਰ ਪੂਜੋ ਪੰਚੇ ਸ਼ਬਦ ਅਨਾਹਦ ਪੰਚੇ ਸ਼ਬਦ ਅਨਾਹਦ ਸੰਗੈ ਸਾਰੰਗ ਪਾਣੀ, ਵਾਹਿਗੁਰੂ ਸੰਗੈ ਸਾਰੰਗ
ਬਾਜੈ, ਬਾਜੈ। ਪਾਣੀ।
ਕਬੀਰ ਦਾਸ ਤੇਰੀ ਆਰਤੀ ਕੀਨੀ, ਆਰਤੀ ਕੀਨੀ, ਆਰਤੀ ਕੀਨੀ। ਨਿਰੰਕਾਰ ਨਿਰਬਾਣੀ, ਵਾਹਿਗੁਰੂ ਨਿਰੰਕਾਰ ਨਿਰਬਾਣੀ।
ਵਾਹਿਗੁਰੂ
ਲੇਹੁ ਆਰਤੀ ਪੁਰਖ ਨਿਰੰਜਨ। ਸਤਿਗੁਰ ਪੂਜੋ ਗੋਪਾਲ ਤੇਰਾ ਗੋਪਾਲ ਤੇਰਾ ਆਰਤਾ।
ਆਰਤਾ, ਵਾਹਿਗੁਰੂ
ਜੋ ਜਨ ਤੁਮਰੀ ਭਗਤ ਕਰੰਤੇ, ਜੋ ਜਨ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ।
ਤੁਮਰੀ
ਵਾਹਿਗੁਰੂ ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਦਾਲ ਸੀਧਾ ਮੰਗੋ ਕੀਓ, ਹਮਰਾ ਖੁਸ਼ੀ ਪਨੀਆ ਚਾਦਨੜੀ ਕਾ, ਅਨਾਜ ਮੰਗੋ ਗਊ ਭੈਂਸ ਮੰਗੋ ਲਾਵੇ ਰੀ, ਇਕ ਤਾਜਨ
ਸਵਾਰਤਾ। ਕਰੈ ਨ ਦੂਜੇ। ਸਭ ਸੇ ਕਾ। ਤੁਰੇ ਚੰਗੇਰੀ।
ਘਰ ਕੇ ਗੇਹਾ ਚੰਗੀ, ਜਨ ਧੰਨਾ ਲੇਵੈ ਮੰਗੀ। ਸਵਈਆ ਸੰਤਨ ਕੀ ਧੁਨ, ਘੰਟਨ ਕੀ ਤਾਲ, ਸੰਤਨ ਕੀ ਧੁਨ, ਫੂਲਨ ਕੀ ਬਰਖਾ ਬਰਖਾ, ਫੂਲਨ ਕੀ ਬਰਖਾ ਬਰਖਾ।
ਘੰਟਨ ਕੀ ਤਾਲ।
ਆਰਤੀ ਕੋਟ ਕਰੈ ਸੁਰ ਸੁੰਦਰ, ਆਰਤੀ ਕੋਟ
ਕਰੈ ਸੁਰ ਸੁੰਦਰ।
ਪੇਖ ਪੁਰੰਦਰ ਕੈ ਬਲ ਜਾਵੈ, ਪੇਖ ਪੁਰੰਦਰ ਦਾਨ ਤਦਛਨ ਦੇਖ ਪ੍ਰਦਛਨ, ਦਾਨ ਤਦਛਨ ਦੇਖ ਤਾਲ ਮੈਂ ਕੁੰਕਮ ਅਛਤ ਲਾਵੈ, ਘਾਲ ਮਹਿ ਕੁੰਕਮ ਅਛਤ ਹੋਤ ਕੋਲਾਹਲ ਦੇਵਪੁਰੀ ਮਹਿਲ, ਹੋਤ ਕੋਲਾਹਲ ਦੇਵਨ ਕੇ ਕੁਲ ਮੰਗਲ ਦੇਵਨ ਕੇ ਕੁਲ
ਕੈ ਬਲ ਜਾਵੈ। ਪ੍ਰਦਛਨ। ਲਾਵੈ। ਦੇਵਪੁਰੀ ਮਹਿਲ। ਗਾਵੈ। ਮੰਗਲ ਗਾਵੈ।
ਆਰਤੀ ਕੋਟ ਕਰ ਸੁਰ ਸੁੰਦਰ, ਆਰਤੀ
ਕੋਟ ਕਰ ਸੁਰ ਸੁੰਦਰ।
ਪੇਖ ਪੁਰੰਦਰ ਪੇਖ ਪੁਰੰਦਰ ਕੈ ਬਲ ਜਾਵੈ।
ਕੈ ਬਲ ਜਾਵੈ।
ਦੋਹਰਾ। ਐਸੇ ਚਰਨ ਪ੍ਰਤਾਪ ਤੇ ਦੇਵਨ ਬੜ੍ਹਿਓ ਪ੍ਰਤਾਪ। ਤੀਨ ਲੋਕ ਜੈ ਜੈ ਕਰੈ, ਲੈ ਲੈ ਨਾਮ ਸਤ ਜਾਪ। ਦੋਹਰਾ। ਸਗਲ ਦਵਾਰ ਕਉ ਛਾਡ ਕੈ ਗਹਿਓ ਤੁਹਾਰੋ ਬਾਂਹ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਦੁਆਰ।
ਦੋਹਰਾ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਉਠ ਗਈ ਸਭਾ ਮਲੇਛ ਕੀ, ਕਰ ਕੂੜਾ ਪਸਾਰ। ਡੰਕਾ ਬਾਜੇ ਫਤਿਹ ਕਾ, ਨਿਹਕਲੰਕ ਅਵਤਾਰ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ,
ਸੁਯੰਭਉ ਸੁਭੰ ਸਰਬ ਭੂਤਾ ਸਰਬ ਜੁਗਤੇ, ਦੁਕਾਲੰ ਪ੍ਰਣਾਸੀ ਸਰੂਪੇ,
ਦਇਆਲੰ ਸਦਾ ਅੰਗ ਸੰਗੇ ਅਭੰਗੰ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਜਾਵਤ ਅਸਨਾਨ। ਗੁਰੂ ਗੋਬਿੰਦ ਸਿੰਘ ਜੀ ਸ੍ਰੀ ਅਕਾਲ ਪੁਰਖ ਜੀ ਸਹਾਇ। ਦਰਬਾਰਨ ਮੈਂ ਤੇਰੋ ਦਰਬਾਰਾ, ਸਚਖੰਡ ਬਸੈ ਨਿਰੰਕਾਰਾ। ਲਕਸ਼ਮੀ ਖੜੀ ਤੁਮਰੇ ਦਰਬਾਰਾ, ਸਰਬ ਦੇਵਤੇ ਕਰਤ ਨਮਸਕਾਰਾ। ਦੋਹਰਾ। ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ। ਜਗਮਗ ਜੋਤਿ ਬਿਰਾਜ ਰਹੀ ਸ੍ਰੀ ਅਵਚਰਨ ਨਗਰ ਪਹਾਰ, ਸਚਖੰਡ ਕੇ ਦਰਬਾਰ। ਡਿਠੇ ਸਭੇ ਥਾਉ
ਵਾਹਿਗੁਰੂ, ਡਿਠੇ ਸਭੇ ਥਾਉ,
ਨਹੀਂ ਤੁਧ ਜਿਹਾ ਮਹਾਰਾਜ, ਨਹੀਂ ਤੁਧ ਬਧੋ ਪੁਰਖ ਬਿਧਾਤੇ
ਜਿਹਾ ਮਹਾ। ਵਾਹਿਗੁਰੂ, ਬਧੋ ਪੁਰਖ ਬਿਧਾਤੇ। ਕੇਤਾ ਤੂੰ ਸੋਹਿਆ ਮਹਾਰਾਜ, ਕੇਤਾ ਤੂੰ ਸੋਹਿਆ ਮਹਾ।
ਵਸਦੇ ਸਗਨ ਅਪਾਰ
ਵਾਹਿਗੁਰੂ, ਵਸਦੇ ਸਗਨ ਅਪਾਰ। ਅਨੂਪ ਰਾਮਦਾਸ ਗੁਰ ਮਹਾਰਾਜ, ਅਨੂਪ ਰਾਮਦਾਸ ਗੁਰ ਮਹਾ। ਨਾਨਕ ਖਸਮਾਂ ਲੈ ਜਾਏ, ਨਾਨਕ ਖਸਮਾਂ ਲੈ ਜਾਏ।
ਹਰ ਹਾਂ ਨਾਇਆ ਰਾਮਦਾਸ ਸਰ ਮਹਾਰਾਜ, ਨਾਇਆ ਰਾਮਦਾਸ ਸੁੰਭਨ ਸੁੰਭ ਪਠਾਇਆ ਵਾਹਿਗੁਰੂ,
ਸਰ ਮਹਾ। ਸੁੰਭਨ ਸੁੰਭ ਪਠਾਇਆ। ਕੇ
ਜਾਂਦੇ ਧਾਮਨ ਮਹਾਰਾਜ,
ਜਾਂਦੇ ਧਾਮਨ ਮਹਾ। ਇੰਦਰ ਸਦ ਬੁਲਾਇਆ ਵਾਹਿਗੁਰੂ, ਇੰਦਰ ਸਦ ਬੁਲਾਇਆ।
ਰਾਜੇ ਅਬਿਖੇਖਨ ਮਹਾਰਾਜ,
ਰਾਜੇ ਅਬਿਖੇਖਨ ਮਹਾ।
ਸਿਰ ਪਰ ਛਤਰ ਫੇਰਾਇਆ ਵਾਹਿਗੁਰੂ।
ਇੰਦਰ ਰਾਜੇ ਇੰਦਰ ਦੇ ਮਹਾਰਾਜ, ਰਾਜੇ ਇੰਦਰ ਦੇ ਮਹਾ। 14 ਲੋਕਾਂ ਛਾਇਆ ਵਾਹਿਗੁਰੂ, 14 ਲੋਕਾਂ ਛਾਇਆ। ਜਸ ਮਾਤ ਦਾ ਮਹਾਰਾਜ, ਜਸ ਜਗ ਮਾਤ ਦਾ ਮਹਾ।
ਜਸ ਜਗ ਦੁਰਗਾ ਪਟ ਬਣਾਇਆ
ਵਾਹਿਗੁਰੂ, ਦੁਰਗਾ ਪਟ ਬਣਾਇਆ। ਕੇ ਸਭੇ ਪੌੜੀਆਂ ਮਹਾਰਾਜ, ਕੇ ਸਭੇ ਪੌੜੀਆਂ ਮਹਾ। ਫਿਰ ਨ ਜੂਨੀ ਆਇਆ ਖਾਲਸਾ, ਫਿਰ ਨ ਜੂਨੀ ਆਇਆ। ਕਿ ਜਿਨ ਇਹ ਗਾਇਆ ਮਹਾਰਾਜ, ਕਿ ਜਿਨ ਇਹ ਗਾਇਆ ਮਹਾਰਾਜ।
ਬੋਲੇ ਸੋ ਨਿਹਾਲ।